ਅੱਜ ਤੱਕ ਅਸੀਂ ਉਹੀ ਕੁਝ ਆਪਣੇ ਆਪ ਨੂੰ ਸਮਝਦੇ ਆ ਜੋ ਦੂਜੇ ਸਾਡੇ ਤੇ ਲੇਬਲ ਲਾ ਦਿੰਦੇ ਨੇ ਦੇਖੋ ਜਿਵੇਂ ਕਾਰਖਾਨੇ ਆ ਜੋ ਵਸਤੂਆਂ ਬਣਦੀਆਂ ਨੇ ਪਰ ਉਹਨਾਂ ਉੱਤੇ ਜਿਹੜਾ ਲੇਬਲ ਲੱਗਦਾ ਉਹ ਤੇ ਕਾਰਖਾਨੇਦਾਰ ਹੀ ਲਾਉਂਦਾ ਹੈ ਸਾਡੀ ਹੋਂਦ ਤੇ ਵੀ ਲੇਬਲ ਦੂਜੇ ਲਾ ਦਿੰਦੇ ਇਥੇ ਬੜਾ ਸਤ ਸੰਗੀ ਹੈ ਅਗਲੇ ਨੇ ਲੇਬਲ ਲਾ ਦਿੱਤਾ ਇਥੇ ਬੜਾ ਪ੍ਰੇਮੀ ਹੈ ਅਗਲੇ ਨੇ ਲੇਬਲ ਲਾ ਦਿੱਤਾ ਇਥੇ ਬੜਾ ਗੈਨੀ ਹੈ ਅਗਲੇ ਨੇ ਲੇਬਲ ਲਾ ਦਿੱਤਾ ਅਸੀਂ ਸਮਝਨੇ ਨੇ ਅਸੀਂ ਇਹ ਹੀ ਕੋਚ ਅਗਲੇ ਨੇ ਲੇਬਲ ਜੋ ਲਾਇਆ ਹੈ ਇਹਦੇ ਬੜਾ ਪ੍ਰੇਮੀ ਹੈ ਬੜਾ ਪ੍ਰੇਮੀ ਹੈ ਉਹਦੇ ਫੈਸਲਾ ਵੀ ਅਗਲੇ ਦਾ ਅਗਲੇ ਦਾ ਲਾਇਆ ਹੋਇਆ ਲੇਬਲ ਸਾਦੀ ਕਹਿੰਦੇ ਨਹੀਂ ਤੋ ਖੁਦ ਬ ਮੁਨਸਬ ਸੁਧ ਆਪਣਾ ਫੈਸਲਾ ਆਪ ਕਰ ਆਪਣੇ ਤੇ ਲੇਬਲ ਆਪ ਲਾ ਤੁਕੀ ਹੈ ਤੁਕੀ ਹੈ ਤੂੰ ਬ੍ਰह्मज्ञानी ਹੈ ਤੂੰ ਬ੍ਰह्म दृष्टि ਰੱਖਦਾ ਹੈ। ਅਗਰ ਬ੍ਰह्म दृष्टि ਨਹੀਂ ਰੱਖਦਾ ਤੇ ਬ੍ਰह्म ਗਿਆਨ ਵੀ ਨਹੀਂ ਰੱਖਦਾ। ਤੇ 5 10 20 30 40 ਸਾਲ ਤੋ ਤੂੰ ਸੁਣ ਵੀ ਰਿਹਾ ਹੈ। ਆ ਵੀ ਰਿਹਾ ਹੈ। ਤੇ ਜੇ ਖੇਡ ਅਜੇ ਤੱਕ ਨਹੀਂ ਬਣੀ। ਤਾਂ ਫਿਰ ਕਦੋਂ ਬਣੇਗੀ? ਕਿਧਰੇ ਐਸਾ ਤੇ ਨਹੀਂ ਜੋ ਮੈਂ ਸਮਝਦਾ ਰਿਹਾ ਉਹ ਨਹੀਂ ਹੈ। ਉਹ ਨਹੀਂ ਉਹ ਜੋ ਹੈ ਉਹ ਮੇਰੀ ਸਮਝ ਤੋਂ ਪਰੇ ਹੈ ਮੈਂ ਨਹੀਂ ਸਮਝਦਾ ਤੇਰਾ ਜੋ ਮੈਂ ਸਮਝਦਾ ਰਿਆਂ ਉਹ ਨਹੀਂ ਹੈ ਪਰ ਜੋ ਹੈ ਉਹ ਮੇਰੀ ਸਮਝ ਦੇ ਚ ਨਹੀਂ ਹੈ ਇਹ ਪੰਗਤੀ ਧਰਮ ਦਾ ਤਤਵ ਗਿਆਨ ਹੈ ਸੁਣੋ ਮਨ ਅਕਥ ਕਥਾ ਹਰ ਗਿਆ ਉਹ ਜੋ ਹਰੀ ਦਾ ਨਾਮ ਹੈ ਜੋ ਅਕਤ ਹੈ ਸੁਣ ਉਹਦੀ ਕਥਾ ਸੁਣ ਤੇ ਮੈਂ ਫਿਰ ਅਰਜ਼ ਕਰਾਂ ਦੋਰਾਵਾਂ ਜਦ ਕਥਨ ਹੀ ਨਹੀਂ ਹੋ ਸਕਦਾ ਜ਼ਬਾਨ ਕਹੀ ਨਹੀਂ ਸਕਦੀ ਫਿਰ ਕਿਵੇਂ ਸੁਣੀਏ ਫਿਰ ਕਿਵੇਂ ਸੁਣੀਏ ਜ਼ਬਾਨ ਨੂੰ ਛੱਡ ਠਾਕਰ ਹਮਰਾ ਸਦ ਬੋਲੰਤਾ ਸਦਾ ਬੋਲਦਾ ਪਿਆ ਉਹਨੋ ਸੁਣ ਅਨਾਹਦ ਨੂੰ ਸੁਣ ਉਹ ਅਗਤ ਹੈ ਤੇਰੀ ਜ਼ਬਾਨ ਨਹੀਂ ਬਿਆਨ ਕਰ ਸਕੇ ਉਹਨੋ ਸੁਣ ਤੋ ਫਿਰ ਕਿਸ ਤਰ੍ਹਾਂ ਸੁਣੀਏ ਇੰਦਰੀਆਂ ਦੇ ਦਵਾਰ ਤੇ ਬਾਹਰ ਦੀ ਤਰਫ ਖੁੱਲਦੇ ਨੇ ਇਹ ਪੁੱਲ ਹੁੰਦੇ ਨੇ ਕੁਛ ਨਹੀਂ ਆਉਂਦੇ ਇਹ ਅੰਦਰ ਦੀ ਤਰਫ ਨਹੀਂ ਖੁੱਲਦੇ ਜੇ ਅੰਦਰ ਦੀ ਤਰਫ ਖੋਲਣਾ ਵੀ ਚਾਹੀਏ ਬੰਦ ਰਹੇ ਇਹ ਤੇ ਬਾਹਰ ਦੀ ਤਰਫ ਖੁੱਲਦੇ ਇਹ ਅੰਦਰ ਦੀ ਤਰਫ ਨਹੀਂ ਖੁੱਲਦੇ ਇਸ ਵਾਸਤੇ ਕਹਿੰਦੇ ਨੇ ਇਹ ਇੰਦਰੀਆਂ ਨਹੀਂ ਪਹੁੰਚ ਸਕਦੀਆਂ ਇਹ ਇਹਨਾਂ ਇੰਦਰੀਆਂ ਦੀ ਖੇਡ ਹੀ ਨਹੀਂ ਨਾਉ ਜ਼ਵਾਨ ਦਾ ਰਸੈ ਨਾਉ ਕੰਨਾਂ ਦਾ ਰਸੈ ਨਾਉ ਖੰਡ ਦਾ ਰਸੈ ਨਾਉ ਖਲੜੀ ਦਾ ਰਸੈ ਨਾਉ ਨਾਸਕਾ ਦਾ ਰਸੈ ਉਹ ਨਹੀਂ ਹੈ ਇਹ ਸਾਰੇ ਰਸ ਫਿੱਕੇ ਨੇ ਬਿਖੇ ਬਨ ਫੀਕਾ ਪਿਆਗਰੀ ਸਖੀ ਨਾਮ ਮਹਾਰਸਪੇ ਇਹਦੇ ਸਭ ਫਿੱਕੇ ਨੇ ਫਿੱਕੇ ਕਿਉਂ ਨੇ ਇੱਕ ਭੋਜਨ ਇੱਕ ਸਾਗ ਸਬਜ਼ੀ ਦਾ ਅੱਜ ਸਵਾਦ ਆਇਆ ਹੈ ਸਵੇਰੇ ਫਿਰ ਫੈਸਲਾ ਕੀਤਾ ਨਹੀਂ ਸ਼ਾਮੇ ਵੀ ਇਹੀ ਖਾਣਾ ਫਿਰ ਸ਼ਾਮੇ ਫਿਰ ਫੈਸਲਾ ਕੀਤਾ ਕੱਲ ਸਵੇਰੇ ਵੀ ਇਹੀ ਖਾਣਾ ਫਿਰ ਕੱਲ ਸਵੇਰੇ ਇਹੀ ਫੈਸਲਾ ਕੀਤਾ ਸ਼ਾਮੇ ਚਾਰ ਦਿਨ ਖਾਦਾ ਤੇ ਹੁਣ ਪੰਜਵੇਂ ਦਿਨ ਅੱਗੋਂ ਰੱਖ ਲਿਆ ਉਹ ਰਸ ਨਹੀਂ ਖਤਮ ਕੋਈ ਵੀ ਰਸ ਇੰਦਰੀਆਂ ਦਾ ਉਹਨੂੰ ਰੋਜ਼ ਰੋਜ਼ ਰਿਪੀਟ ਕਰੋ ਫਿੱਕਾ ਹੋ ਜਾਗਾ ਸਿਰੋ ਭੋਜਨ ਦੀ ਗੱਲ ਨਹੀਂ ਬਾਕੀ ਵੀ ਇੱਕ ਸੰਗੀਤ ਦੀ ਤੁਨ ਸੁਣੀ ਹੈ ਬੜਾ ਰਸ ਆਇਆ ਫਿਰ ਕਹੀਏ ਫਿਰ ਸੁਣਾ ਥੋੜਾ ਰਸ ਖੋ ਗਿਆ ਫਿਰ ਕਹੀਏ ਫਿਰ ਸੁਣਾ ਅੱਧਾ ਰਸ ਖੋ ਗਿਆ ਫਿਰ ਚੌਥੀ ਪੰਜਵੀਂ ਦਫਾ ਸੁਣੀਏ ਛੇਵੀਂ ਸਤਵੀਂ ਦਫਾ ਸੁਣੀਏ ਖੋ ਗਿਆ ਰਸ ਗੱਲ ਖਤਮ ਜੋ ਸੁਣਦਿਆਂ ਸੁਣਦਿਆਂ ਬਿਲਕੁਲ ਫਿੱਕਾ ਹੋ ਜਾਏ ਜੋ ਵੇਖਦਿਆਂ ਵੇਖਦਿਆਂ ਬਿਲਕੁਲ ਫਿੱਕਾ ਹੋ ਜਾਏ ਜੋ ਖਾਂਦਿਆਂ ਖਾਂਦਿਆਂ ਬਿਲਕੁਲ ਫਿੱਕਾ ਹੋ ਜਾਏ ਅਗਰ ਵਾਰ-ਵਾਰ ਰਿਪੀਟ ਕੀਤਾ ਜਾਏ ਇਹਨੂੰ ਕਹਿੰਦੇ ਨੇ ਪਦਾਰਥਾਂ ਦਾ ਰਸ ਜੋ ਰੋਜ਼-ਰੋਜ਼ ਰਿਪੀਟ ਕਰਦੇ ਆ ਵਧਦਾ ਜਾਏ ਵਧਦਾ ਜਾਏ ਵਧਦਾ ਜਾਏ ਜੋ ਰੋਜ਼ ਰੋਜ਼ ਦੌਰਾਨ ਇਹ ਵੱਧਦਾ ਜਾਏ ਵੱਧਦਾ ਜਾਏ ਜੇਦੀ ਕੋਈ ਸੀਮਾ ਨਹੀਂ ਉਹਨੂੰ ਨਾਮ ਰਸ ਕਹਿੰਦੇ ਜੋ ਰੋਜ਼ ਰੋਜ਼ ਵੱਧਦਾ ਜਾਏ ਇਹ ਮਨੁੱਖ ਦੇ ਬੋਧ ਦੇ ਚ ਨਹੀਂ ਹੈ ਅਜ ਤੱਕ ਕੋਈ ਸੈਂਟਿਸਟ ਕਬੂਲ ਨਹੀਂ ਕਰ ਸਕਿਆ ਮੈਂ ਤੇ ਇੱਕ ਵਿਗਿਆਨਕ ਬਾਰੇ ਪੜ੍ਹ ਕੇ 당 ਰਹਿ ਗਿਆ ਉਹਦੀ ਪਤਨੀ ਆਪਣੀ ਪਤੀ ਦੀ ਪਸੰਦ ਨੂੰ ਵੇਖ ਕੇ ਪੰਜਵੇਂ ਦਿਨ ਵੀ ਉਸੇ ਤਰ੍ਹਾਂ ਦਾ ਭੋਜਨ ਅਗੋਂ ਰੱਖਦੀ ਉਹ ਥਾਲੀ ਚੁੱਕ ਕੇ ਪਰੇ ਮਾਰਦਾ ਰੋਜ਼ ਰੋਜ਼ੇ ਰੋਜ਼ ਰੋਜ਼ੇ ਕਾਰਨ ਕਿ ਇਤਨਾ ਸਵਾਦ ਆਇਆ ਉਸ ਵਿਚਾਰੀ ਨੇ ਸਮਝਿਆ ਇਹਨਾਂ ਚੀਜ਼ ਪਸੰਦ ਹੈ ਉਹ ਬਣਾਉਂਦੀ ਗਈ ਬਣਾਉਂਦੀ ਗਈ ਲਾਜ਼ਮੀ ਉਹਨੇ ਪੰਜਵੇਂ ਦਿਨ ਥਾਲੀ ਚੁੱਕ ਕੇ ਪਰੇ ਮਾਰਿਆ ਰੋਜ਼ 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 ਇੱਕੋ ਹੀ ਚੀਜ਼ ਜੋ ਪਹਿਲੀ ਦਫਾ ਖਾਦੀ ਬੜੀ ਸਵਾਦੀ ਰੋਜ਼ ਰੋਜ਼ ਖਾਦੀ ਫਿੱਕੀ ਹੋ ਗਈ ਰੋਜ਼ ਰੋਜ਼ ਵੇਖਿਆ ਫਿੱਕਾ ਹੋ ਗਿਆ ਰੋਜ਼ ਰੋਜ਼ ਸੁਣਿਆ ਫਿੱਕਾ ਹੋ ਗਿਆ ਜਿਹਨੂੰ ਰੋਜ਼ ਰੋਜ਼ ਵੇਖੀਏ ਤੇ ਰਸ ਵੱਧਦਾ ਜਾਏ ਜਿਹਨੂੰ ਰੋਜ਼ ਰੋਜ਼ ਸੁਣੀਏ ਤੇ ਰਸ ਵੱਧਦਾ ਜਾਏ ਜਿਹਨੂੰ ਰੋਜ਼ ਰੋਜ਼ ਛਕੀਏ ਤੇ रस ਵਧਦਾ ਜਾਏ ਉਹ ਹੀ ਪਰਮਾਤਮ ਰਸ ਹੈ ਪਰ ਬਦਕਿਸਮਤੀ ਇਹ ਕਿਤੇ ਕਰੋੜਾਂ ਦੇ ਵਿੱਚੋਂ ਕਿਸੇ ਇੱਕ ਕਦ ਕੋ ਲੌਂਦਾ ਹੈ ਹੁੰਦਾ ਨਹੀਂ ਕਿਸੇ ਕੋ ਤੇ ਫਿਰ ਜਿਨ੍ਹਾਂ ਕੋਲ ਹੁੰਦਾ ਹੈ ਉਹਨਾਂ ਨੂੰ ਕਹੀਏ ਦੱਸੋ ਉਹ ਕਹਿੰਦੇ ਨਾ ਕੱਥ ਗੱਲ ਖਤਮ ਤੋ ਆ ਮਨੁੱਖ ਦੁਬਦਲ ਚ ਪੈ ਗਿਆ ਬੜੇ ਤੋਂ ਬੜੇ ਬ੍ਰਹਮ ਗੈਨੇ ਅਵਤਾਰ ਨੂੰ ਵੀ ਕੋਈ ਕਹਿ ਦੇ ਉਪਰਤਕਸ਼ ਕਰੋ ਤੋ ਪਰਤਕਸ਼ ਤੇ ਇੰਦਰੀਆਂ ਦਾ ਰਸ ਕੀਤਾ ਜਾ ਸਕਦਾ ਲੈ ਇਹ ਤੋਂ ਮੋਹ ਚ ਪਾ ਤੈਨੂੰ ਆ ਜਾਏਗਾ ਇਸ ਤਰ੍ਹਾਂ ਦਾ ਹੈ ਤੋ ਐਸਾ ਤੇ ਪਰਤਕਸ਼ ਪ੍ਰਮਾਣ ਕੋਈ ਨਹੀਂ ਦੇ ਸਕਿਆ ਇਸ ਵਾਸਤੇ ਕਿਸੇ ਅਵਤਾਰ ਨੂੰ ਤੱਤੇ ਤਵੀ ਤੇ ਬੈਠਣਾ ਪਿਆ ਕਿਸੇ ਨੇ ਚੰਦਨੀ ਚੌਂਗ ਦੇ ਚਪਣਾ ਸਿਰ ਕਟਾਣਾ ਪਿਆ ਕਿਸੇ ਨੂੰ ਸੂਲੀ ਤੇ ਚੜਨਾ ਨਹੀਂ ਖੇਡਪਨ ਕੋਈ ਪ੍ਰਤੱਖ ਸਬੂਤ ਨਹੀਂ। ਨਾਸਤਿਕ ਹੋਣ ਵਾਸਤੇ ਪੂਰੀ ਗੁੰਜਾਇਸ਼ ਹੈ। ਮੈਂ ਨਹੀਂ ਮੰਨਦਾ।